ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਪ੍ਰਿੰਟ ਸੂਟ, ਬਹੁਤ ਹੀ ਜ਼ਿਆਦਾ ਕਲੈਕਸ਼ਨ ਆਈ ਆ, ਬਹੁਤ ਜ਼ਿਆਦਾ ਸੂਟ ਨੇ ਤੇ ਪ੍ਰਿੰਟਿੰਗ ਇੰਨੀ ਸੋਹਣੀ ਆਈ ਆ, ਸਾਰੇ ਲੈਸ ਦੇ ਵਿੱਚ ਆਏ ਨੇ। ਪਹਿਲਾਂ ਵੀ ਆਪਾਂ ਇਹਨਾਂ ਦੀ ਇੱਕ ਵੀਡੀਓ ਪਾ ਚੁੱਕੇ ਆ ਤੇ ਉਹਨਾਂ ਦੀ ਰਿਪੀਟ ਡਿਮਾਂਡ ਹੱਦ ਤੋਂ ਵੱਧ ਸੀ। ਜਿਹੜੀਆਂ ਭੈਣਾਂ ਤੱਕ ਪਹੁੰਚੇ ਨੇ ਉਹਨਾਂ ਦੇ ਵੀ ਆਰਡਰ ਜਾਣੀ ਕਿ ਸੀਗੇ ਕਿ ਦੀਦੀ ਦੁਬਾਰਾ ਜੀ ਇਹਦੇ ਵਿੱਚ ਹੀ ਪ੍ਰਿੰਟ ਦੁਬਾਰਾ ਆ ਰਹੇ ਆ ਤਾਂ ਪਲੀਜ਼ ਸਾਨੂੰ ਜ਼ਰੂਰ ਦੱਸਿਓ, ਹਨਾ। ਬਹੁਤ ਸੋਹਣੀ ਪ੍ਰਿੰਟਿੰਗ ਆ, ਤਮੰਨਾ ਬ੍ਰਾਂਡ ਦੇ ਸਾਰੇ ਆਰਟੀਕਲ ਨੇ, ਬਹੁਤ ਸੋਹਣੇ ਸੁਪੀਰੀਅਰ ਕਾਟਨ ਆ ਤੇ ਹਜ਼ਾਰ ਤੱਕ, ਹਜ਼ਾਰ ਸਾਢੇ ਨੌ ਸੌ ਆਰਾਮ ਦੇ ਨਾਲ ਵਿਕੇ ਨੇ ਸੀਜ਼ਨ ਦੇ ਵਿੱਚ, ਬਟ ਹੁਣ ਜਾਣੀ ਕਿ ਲੋਟ ਦੇ ਵਿੱਚ ਆਏ ਨੇ ਬਹੁਤ ਸੋਹਣੇ ਤੇ ਪ੍ਰਾਈਸ ਇਹਨਾਂ ਦਾ ਸਾਰਿਆਂ ਦਾ ਰਹੂਗਾ ਸਾਢੇ ਸੱਤ ਸੌ, ਸਾਢੇ ਸੱਤ ਸੌ ਰੁਪਿਆ ਪ੍ਰਾਈਸ ਆ। ਤੇ ਜੇ ਜੇ ਤੁਸੀਂ ਸਿੰਗਲ ਸੂਟ ਲੈਂਦੇ ਹੋ ਤਾਂ ਪਲੱਸ ਪੰਜਾਹ ਹੋ ਜਾਣਗੇ ਜੀ, ਪੰਜਾਹ ਰੁਪਏ ਐਕਸਟਰਾ ਕੋਰੀਅਰ ਚਾਰਜੇਸ ਹੋਣਗੇ, ਜਾਣੀ ਕਿ ਸਿੰਗਲ ਸੂਟ ਤੁਹਾਨੂੰ ਅੱਠ ਸੌ ਚ ਪਊਗਾ ਨਾਲ ਕੋਰੀਅਰ ਚਾਰਜੇਸ ਦੇ ਨਾਲ। ਤੇ ਜੇ ਤੁਸੀਂ ਲੈਂਦੇ ਹੋ ਦੋ ਸੂਟ ਤਾਂ ਚੌਦਾਂ ਸੌ ਦੇ ਵਿੱਚ ਵਿਦਆਊਟ ਐਨੀ ਕੋਰੀਅਰ ਚਾਰਜੇਸ ਤੋਂ ਤੁਹਾਨੂੰ ਮਿਲ ਜਾਣਗੇ ਜੀ ਦੋ ਸੂਟ ਚੌਦਾਂ ਸੌ ਦੇ ਵਿੱਚ। ਇਸ ਲਈ ਜਿਹੜਾ ਵੀ ਸੂਟ, ਜਿਹੜਾ ਵੀ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਪ੍ਰਿੰਟ ਇੱਕ ਤੋਂ ਇੱਕ ਆ, ਕਲਰ ਇੱਕ ਤੋਂ ਇੱਕ ਆ ਤੇ ਸਾਰੇ ਮੈਚਿੰਗ ਰਹਿਣਗੇ। ਥੋੜੇ ਜਿਹੇ ਵਿੱਚ ਆਲ ਓਵਰ ਵੀ ਨੇ ਪੀਸ, ਜਿਹੜੇ ਆਲ ਓਵਰ ਹੋਣਗੇ ਉਹ ਵੀ ਮੈਂ ਤੁਹਾਨੂੰ ਦੱਸ ਦੂੰਗੀ। ਤੇ ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੇ ਚਲੋ ਜੀ ਦਿਖਾਉਂਦੇ ਆ ਅੱਜ ਦੇ ਸੂਟ। ਦੀ ਵੀਡੀਓ ਦਾ ਪਹਿਲਾਂ ਹੀ ਪ੍ਰਿੰਟ ਚੈੱਕ ਕਰ ਲਓ, ਬਹੁਤ ਸੋਹਣਾ। ਸੈਟਰਡੇ ਸਪੈਸ਼ਲ ਵੀਡੀਓ ਰਹਿੰਦੀ ਆ ਹਮੇਸ਼ਾ ਪ੍ਰਿੰਟਾਂ ਦੀ, ਪਰ ਇਸ ਵਾਰ ਜਿਹੜੇ ਪ੍ਰਿੰਟ ਆਏ ਨੇ ਇੰਨੇ ਸੋਹਣੇ, ਇੰਨੇ ਪਿਆਰੇ ਆਏ ਨੇ, ਜਾਣੀ ਕਿ ਕੋਈ ਵੀ ਪ੍ਰਿੰਟ ਛੱਡਣ ਵਾਲਾ ਨਹੀਂ ਹੈਗਾ। ਦੇਖੋ ਪ੍ਰਿੰਟਿੰਗ ਇੰਨੀ ਸੋਹਣੀ ਆਈ ਆ, ਨਾਲ ਇਹਨਾਂ ਦੇ ਸੇਮ ਇਹ ਦੋ ਸੂਟਾਂ ਦੀ ਕੱਟ ਆ, ਦੋ ਸੂਟ ਹੈਗੇ ਨੇ ਇਹਦੇ ਵਿੱਚ ਆਪਣੇ ਕੋਲੇ, ਨਾਲ ਰਹੂਗੀ ਸੇਮ ਮੈਚਿੰਗ ਡਿਜੀਟਲ ਬਾਟਮ, ਢਾਈ ਢਾਈ ਮੀਟਰ ਦੀ ਕੱਟ ਰਹੂਗੀ। ਕੱਪੜੇ ਦੇ ਵਿੱਚ ਬਿਲਕੁਲ ਦੇਖੋ ਜਿਵੇਂ ਟੈਬੀ ਲਾਈਨਿੰਗ ਸਟਾਰਟ ਹੋਈ ਹੈ ਨਾ ਹੁਣ, ਜਿਹੜੀ ਸਿਆਲਾਂ ਦੇ ਵਿੱਚ ਸਭ ਤੋਂ ਜ਼ਿਆਦਾ, ਇੱਕ ਤਾਂ ਰਸ਼ੀਆ ਦੀ ਵੀ ਆਈ ਆਪਣੇ ਕੋਲ, ਕਾਫੀ ਘਰਾਂ ਦੀ ਆ ਚੁੱਕੀ ਹੈ ਟੈਬੀ ਲਾਈਨਿੰਗ, ਜਿਨ੍ਹਾਂ ਦੀਆਂ ਵੀਡੀਓ ਨੈਕਸਟ ਵੀਕ ਤੁਹਾਨੂੰ ਮਿਲਣਗੀਆਂ। ਬਹੁਤ ਸੋਹਣੀ ਕਲੈਕਸ਼ਨ ਆ ਚੁੱਕੀ ਆ ਤੇ ਪਾਰਟੀ ਵੇਅਰ ਕਲੈਕਸ਼ਨ ਵੀ ਸਟਾਰਟ ਹੋ ਚੁੱਕੀ ਹੈ। ਇਸ ਲਈ ਜਿਹੜੀਆਂ ਵੀ ਭੈਣਾਂ ਦੇ ਆਰਡਰ ਨੇ ਫਟਾਫਟ ਕਰਦੇ ਜਾਇਓ। ਆ ਲਓ, ਜਿਹੜੀਆਂ ਭੈਣਾਂ ਗਰੁੱਪ 'ਚ ਐਡ ਨੇ, ਪਿੱਕਾਂ ਉਹਨਾਂ ਨੂੰ ਪ੍ਰੋਵਾਈਡ ਹੋ ਹੀ ਰਹੀਆਂ ਨੇ ਨਾਲ ਦੀ ਨਾਲ, ਚਾਹੇ ਵੀਡੀਓ ਉਹਨਾਂ ਦੀਆਂ ਹਜੇ ਨਹੀਂ ਪਈਆਂ, ਪਰ ਜੋ ਵੀ ਨਿਊ ਕਲੈਕਸ਼ਨ ਸ਼ਾਪ ਤੇ ਪਹੁੰਚ ਜਾਂਦੀ ਆ ਸਾਰੀਆਂ ਪਿੱਕਾਂ ਗਰੁੱਪ ਦੇ ਵਿੱਚ ਐਡ ਹੋ ਜਾਂਦੀਆਂ ਨੇ। ਇਸ ਲਈ ਜਿਹੜੀਆਂ ਭੈਣਾਂ ਗਰੁੱਪ 'ਚ ਨੰਬਰ ਐਡ ਕਰਾਉਣਾ ਚਾਹੁੰਦੀਆਂ ਨੇ, ਹੈਲੋ ਲਿਖ ਕੇ ਸੈਂਡ ਕਰ ਦਿਆ ਕਰੋ ਜੀ, ਤੁਹਾਡਾ ਗਰੁੱਪ 'ਚ ਨੰਬਰ ਐਡ ਹੋ ਜਾਇਆ ਕਰੂ, ਨਾਲੇ ਤਾਂ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜਾਂਦਾ, ਨਾਲੇ ਜਿਹੜੀ ਵੀ ਪਿੱਕ ਪਾਉਂਦੇ ਆ ਉਹ ਮਿਲ ਜਾਂਦੀ ਆ। ਇਹ ਹੈਗਾ ਪਹਿਲਾ ਪ੍ਰਿੰਟ, ਇਹ ਰਹੂਗਾ ਮੈਚਿੰਗ, ਨਾਲ ਇਹਦੇ ਸੇਮ ਬਾਟਮ ਆ, ਸਕਿਨ ਆਫ ਵਾਈਟ ਜਿਹੇ ਕਲਰ, ਕਰੀਮ ਜਿਹੇ ਕਲਰ 'ਚ ਸੂਟ ਆ ਇਹ।
ਲਓ, ਸੈਕਿੰਡ ਕਲਰ ਦੇਖੋ। ਗੱਲਾਂ ਆਪਾਂ ਘੱਟ ਕਰਾਂਗੇ ਕਿਉਂਕਿ ਕਲੈਕਸ਼ਨ ਕਾਫੀ ਆ, ਕਈ ਸੂਟ ਨੇ, ਪੰਜਾਹ ਸੱਠ ਸੂਟ ਨੇ ਜਿਹੜੇ ਮੈਂ ਤੁਹਾਨੂੰ ਆਹ ਵਾਲੀ ਵੀਡੀਓ 'ਚ ਅੱਜ ਦਿਖਾਉਣੇ ਨੇ। ਪ੍ਰਿੰਟ ਬਹੁਤ ਸੋਹਣੇ ਨੇ ਸਾਰੇ। ਆ ਲਓ ਜੀ, ਇਹ ਆਲ ਓਵਰ ਆ, ਇਹ ਆਲ ਓਵਰ ਆ। ਪੰਜ ਮੀਟਰ ਦੀ ਕੱਟ ਮਿਲੂ, ਲੈਸਿਸ ਵਗੈਰਾ ਦਾ ਡਿਜ਼ਾਈਨ ਦੇ ਕੇ ਜਿਵੇਂ ਮਰਜ਼ੀ ਤੁਸੀਂ ਇਹਨੂੰ ਬਣਾ ਸਕਦੇ ਹੋ। ਬਹੁਤ ਹੀ ਵਧੀਆ, ਬਹੁਤ ਹੀ ਮਿੱਠਾ ਪਿਆਰਾ ਜਿਹਾ ਕਲਰ ਆ ਇਹਦਾ। ਸਾਰਾ ਡਿਜੀਟਲ ਪ੍ਰਿੰਟ ਹੋਇਆ ਹੋਇਆ ਵਿੱਚ, ਜਾਣੀ ਕਿ ਉਹ ਆਲ ਓਵਰ ਸੂਟ ਆ ਇਹ। ਵੈਸੇ ਇਹਦੇ ਵਿੱਚ ਕਲਰ ਕਾਫੀ ਹੈਗੇ ਨੇ, ਜਿਹੜਾ ਮਰਜ਼ੀ ਕਲਰ ਤੁਸੀਂ ਲੈ ਸਕਦੇ ਹੋ। ਆ ਲਓ, ਆ ਹੈਗਾ ਇਹਦੇ ਵਿੱਚ ਨੈਕਸਟ ਕਲਰ। ਆਲ ਓਵਰ ਪੰਜ ਮੀਟਰ ਦੀ ਕੱਟ ਆ ਇਹਦੇ ਨਾਲ। ਪਲੀਜ਼ ਜਲਦੀ ਜਲਦੀ ਆਪਣੇ ਸਕਰੀਨਸ਼ਾਟ ਲੈ ਲਓ ਤੇ WhatsApp ਕਰ ਦਿਓ ਜਿਹੜਾ ਮਰਜ਼ੀ ਸੂਟ ਤੁਹਾਨੂੰ ਪਸੰਦ ਆ ਰਿਹਾ। ਲਾਸਟ ਵੀਡੀਓ ਆ ਜਾਣੀ ਕਿ ਸੀਜ਼ਨ ਦੀ ਇਹ ਵਾਲੇ ਪ੍ਰਿੰਟ ਸੂਟਾਂ ਦੀ। ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ WhatsApp ਕਰ ਦਿਓ। ਪ੍ਰੀਮੀਅਮ ਪਿਓਰ ਕਾਟਨ ਆ, ਇੱਕ ਪਰਸੈਂਟ ਵੀ ਸਿੰਥੈਟਿਕ ਨਹੀਂ। ਸਿੰਥੈਟਿਕ ਬੇਸ ਹੋਇਆ ਤਾਂ ਸੂਟ ਸਾਡਾ ਜੀ ਇਹ, ਇਸ ਲਈ ਬੇਫਿਕਰ ਹੋ ਕੇ ਆਪਣੇ ਸੂਟ ਤੁਸੀਂ ਚੱਕ ਸਕਦੇ ਹੋ। ਆ ਲਓ ਜੀ, ਬਹੁਤ ਸੋਹਣੇ, ਬਹੁਤ ਪਿਆਰੇ, ਇੱਕ ਇੱਕ ਕਲਰ ਸਾਰੇ ਬਹੁਤ ਸੋਹਣੇ ਆਏ ਆ, ਬਹੁਤ ਪਿਆਰੇ ਆਏ ਨੇ ਸਾਰੇ। ਆਲ ਓਵਰ ਨੇ, ਆਲ ਓਵਰ ਪੰਜ ਮੀਟਰ ਦੀ ਕੱਟ ਆ। ਜਿਵੇਂ ਮਰਜ਼ੀ ਇਹਨਾਂ ਨੂੰ ਡਿਜ਼ਾਈਨ ਕਰਕੇ ਤੁਸੀਂ ਆਪਣੇ ਸੂਟ ਬਣਾ ਸਕਦੇ ਹੋ। ਆ ਲਓ ਜੀ, ਇਹ ਵੀ ਬਹੁਤ ਸੋਹਣਾ ਪ੍ਰਿੰਟ ਆ। ਦੇਖੋ, ਸਾਰਾ ਡਿਜੀਟਲ ਜਿਹਾ ਪ੍ਰਿੰਟ ਹੋਇਆ ਹੋਇਆ, ਡਿਜੀਟਲ ਪ੍ਰਿੰਟਿੰਗ ਆ ਸਾਰੇ ਸੂਟਾਂ ਦੇ ਵਿੱਚ। ਆਲ ਓਵਰ ਪੰਜ ਮੀਟਰ ਦੀ ਕੱਟ ਆ। ਲਓ ਜੀ, ਫਰੋਜ਼ੀ ਸ਼ੇਡ ਦੇਖੋ, ਨਾਲ ਇਹਨਾਂ ਦੇ ਦੁਪੱਟੇ ਰੈਡੀ ਹੋ ਕੇ ਜਦੋਂ ਸੂਟ ਬਣਨੇ ਆ, ਰੈਡੀ ਹੋਣੇ ਆ, ਸਭ ਬਹੁਤ ਸੋਹਣੇ ਲੱਗਣੇ ਨੇ। ਲੈਸਿਸ ਵਗੈਰਾ ਦਾ ਡਿਜ਼ਾਈਨ ਦੇ ਕੇ ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਰੈਡੀ ਕਰਵਾ ਸਕਦੇ ਹੋ। ਇੰਨਾ ਵਧੀਆ ਸੁਪੀਰੀਅਰ ਸਟੱਫ ਆ, ਜੇ ਤੁਸੀਂ ਇਹਨਾਂ ਦੇ ਵਰਕ ਵੀ ਕਰਵਾ ਲਓਗੇ ਨਾ ਥੋੜਾ ਥੋੜਾ, ਤਾਂ ਵੀ ਬਹੁਤ ਸੋਹਣੇ ਜਾਣੀ ਕਿ ਸੂਟ ਬਣ ਜਾਣੇ ਨੇ। ਇਹ ਸੂਟ ਦੀ ਇੰਨੀ ਗ੍ਰੇਸ ਆ ਜਾਣੀ ਆ। ਬਹੁਤ ਸੋਹਣੀਆਂ ਕਲੈਕਸ਼ਨਾਂ ਨੇ। ਕੱਪੜਾ ਇੰਨਾ ਜ਼ਿਆਦਾ ਫਾਈਨ ਆ, ਜਾਣੀ ਕਿ ਹਜ਼ਾਰ ਆਰਾਮ ਦੇ ਨਾਲ ਵਿਕ ਰਿਹਾ ਵਾ। ਪਰ ਇਹ ਲੋਟ ਦੇ ਵਿੱਚ ਆਏ ਨੇ, ਬਹੁਤ ਹੀ ਘੱਟ ਰੇਟ ਦੇ ਵਿੱਚ ਆਏ ਨੇ। ਸਾਢੇ ਸੱਤ ਸੌ ਰੁਪਏ ਦਾ ਸੂਟ ਆ, ਚੌਦਾਂ ਸੌ ਦੇ ਦੋ ਨੇ। ਜਿਹੜਾ ਮਰਜ਼ੀ ਸੂਟ ਤੁਸੀਂ ਚੱਕ ਸਕਦੇ ਹੋ। ਆ ਲਓ ਜੀ, ਅਗਲੀ ਪ੍ਰਿੰਟਿੰਗ ਚੈੱਕ ਕਰ ਲਓ, ਪਿੰਕ ਕਲਰ ਦੇ ਉੱਪਰ ਆ। ਇਹ ਵੀ ਸਾਰਾ ਡਿਜੀਟਲ ਸੂਟ ਆ, ਬਹੁਤ ਪਿਆਰੇ, ਬਹੁਤ ਹੀ ਸੋਹਣੇ ਨੇ। ਲਓ ਜੀ, ਇਸ ਤੋਂ ਬਾਅਦ ਹੈਗੇ ਆ ਮੈਚਿੰਗ, ਇੱਕ ਤੋਂ ਇੱਕ ਮੈਚਿੰਗ ਆਈ ਆ ਸੂਟਾਂ ਦੀ। ਜਿਹੜਾ ਵੀ ਸੂਟ ਪਸੰਦ ਆਊਗਾ, ਬਸ ਜਿਹੜੀਆਂ ਭੈਣਾਂ ਨੂੰ ਮਿਲ ਗਿਆ ਮਿਲ ਗਿਆ, ਜਿਹੜੀਆਂ ਰਹਿ ਗਈਆਂ ਰਹਿ ਗਈਆਂ, ਉਹ ਕੰਮ ਹੋ ਜਾਣਾ ਅੱਜ। ਪ੍ਰਿੰਟਿੰਗਾਂ ਬਹੁਤ ਹੀ ਜ਼ਬਰਦਸਤ ਨੇ, ਕੋਈ ਵੀ ਪ੍ਰਿੰਟਿੰਗ ਛੱਡਣ ਵਾਲੀ ਨਹੀਂ। ਇਹ ਹੈਗਾ ਵਾ ਸ਼ਰਟ ਦਾ ਕੱਪੜਾ, ਨਾਲ ਹੈਗੀ ਇਹਦੇ ਸੇਮ ਡਿਜੀਟਲ ਬਾਟਮ।
ਆ ਲਓ ਜੀ, ਗ੍ਰੇ ਕਲਰ ਦੇ ਉੱਪਰ ਦੇਖੋ ਕਿੰਨੀ ਪਿਆਰੀ, ਕਿੰਨੀ ਸੋਹਣੀ ਫੋਇਲ ਜਿਹੇ ਪ੍ਰਿੰਟ ਦੀ ਪ੍ਰਿੰਟਿੰਗ ਆ। ਜਿਹੜੀ ਮਰਜ਼ੀ ਇਸ ਵੀਅਰ ਕਰ ਸਕਦੇ ਹੋ। ਬਹੁਤ ਸੋਹਣਾ ਕਲਰ ਆ, ਨਾਲ ਹੈਗੀ ਸੇਮ ਬਾਟਮ। ਬਹੁਤ ਹੀ ਪਿਆਰੇ, ਬਹੁਤ ਹੀ ਸੋਹਣੇ ਕਲਰ ਨੇ, ਬਹੁਤ ਹੀ ਸੋਹਣੀਆਂ ਪ੍ਰਿੰਟਿੰਗਾਂ ਨੇ। ਆ ਲਓ ਜੀ, ਚੈੱਕ ਕਰੋ ਪ੍ਰਿੰਟਿੰਗ, ਬਹੁਤ ਪਿਆਰੀ ਡਿਜੀਟਲ ਜਿਓਮੈਟਰੀਕਲ ਜਿਹੀ ਆ, ਫੁੱਲ ਫਲਾਵਰਾਂ ਤੋਂ ਹਟ ਕੇ, ਨਾਲ ਸੇਮ ਹੈਗੀ ਬਾਟਮ। ਆ ਲਓ ਜੀ, ਦੇਖੋ ਕਿੰਨਾ ਪਿਆਰਾ, ਕਿੰਨਾ ਸੋਹਣਾ ਪ੍ਰਿੰਟ ਆ। ਪਲੀਜ਼ ਦੋ ਚਾਰ ਸੂਟਾਂ ਦੀ ਚੁਆਇਸ ਜ਼ਰੂਰ ਰੱਖਿਓ। ਇਹ ਨਾ ਕਿਹੋ ਦੀਦੀ ਆਹ ਵਾਲਾ ਸੂਟ ਹੈਗਾ, ਜੇ ਉਹ ਸੋਲਡ ਆਊਟ ਆ ਤਾਂ ਫਟਾਫਟ ਤੁਸੀਂ ਦੂਜੇ ਸੂਟ ਪੁੱਛ ਸਕੋ। ਇਸ ਲਈ ਦੋ ਚਾਰ ਸੂਟਾਂ ਦੀ ਚੁਆਇਸ ਰੱਖਿਓ ਵੀ ਜਿਹੜੇ ਵੀ ਅਵੇਲੇਬਲ ਹੋਏ ਉਹਨਾਂ ਚੋਂ ਤੁਹਾਨੂੰ ਮਿਲ ਸਕਣ ਸੂਟ। ਇਹ ਨਾ ਹੋਵੇ ਕਿ ਤੁਸੀਂ ਇੱਕ ਸੂਟ ਪੁੱਛੋ ਜਾਂ ਫੇਰ ਦੁਬਾਰਾ ਵੀਡੀਓ ਦੇਖਣੀ ਪਵੇ ਕਿ ਹੋਰ ਸੂਟ ਸਿਲੈਕਟ ਕਰਨੇ ਆ, ਜਦ ਤੱਕ ਦਾ ਸਾਰਾ stock clear ਹੋ ਜਾਣਾ, ਕਿਉਂਕਿ ਬਹੁਤ ਜ਼ਿਆਦਾ ਡਿਮਾਂਡ ਆ ਇਹਨਾਂ ਦੀ। ਤੇ ਪਿਛਲੀ ਵਾਰੀ ਵੀ ਵੀਡੀਓ ਨੂੰ ਇੰਨਾ ਜ਼ਿਆਦਾ ਪਿਆਰ ਮਿਲਿਆ ਸੀ, ਪਿਆਰ ਦਾ ਪਿਆਰ, ਹੁਣ ਤੱਕ ਇਹਨਾਂ ਦੇ ਰਿਪੀਟ ਆਰਡਰ ਖੜੇ ਨੇ ਕਿ ਹਾਂਜੀ ਦੀਦੀ ਜਲਦੀ ਲੈ ਕੇ ਆਓ। ਆ ਲਓ ਜੀ, ਦੇਖੋ ਕਿੰਨਾ ਸੋਹਣਾ, ਕਿੰਨਾ ਪਿਆਰਾ ਪ੍ਰਿੰਟ, ਨਾਲ ਸੇਮ ਬਾਟਮ ਆ। ਅਗਲਾ ਹੈਗਾ ਬਲੂ ਕਲਰ ਦੇ ਉੱਪਰ, ਦੇਖੋ ਕਿੰਨੀ ਸੋਹਣੀ ਪ੍ਰਿੰਟਿੰਗ ਆ। ਇਹਦੇ 'ਚ ਕਈ ਕਲਰ ਆਏ ਸੀ, ਹੁਣ ਇੱਕ ਸਿੰਗਲ ਕਲਰ ਦੇ ਉੱਪਰ ਹੀ ਆਇਆ ਵਾ। ਜੇ ਵਿੱਚ ਹੋਰ ਕੋਈ ਕਲਰ ਆਪਣੇ ਕੋਲ ਆ ਗਿਆ ਤਾਂ ਕੀ ਕਹਿਣਾ, ਬਟ ਇਸ ਟਾਈਮ ਇੱਕ ਕਲਰ ਹੈਗਾ ਇਹਦਾ। ਤੇ ਜਿਹੜੀਆਂ ਵੀ ਭੈਣਾਂ ਨੂੰ ਬਸ ਪਸੰਦ ਆ ਰਹੇ ਆ, ਫਟਾਫਟ ਸਕਰੀਨਸ਼ਾਟ ਲੈ ਕੇ WhatsApp ਕਰ ਦਿਓ ਤਾਂ ਕਿ ਤੁਹਾਨੂੰ ਤੁਹਾਡੀ ਪਸੰਦ ਦਾ ਡਿਜ਼ਾਈਨ ਫਟਾਫਟ ਮਿਲ ਸਕੇ। ਸਾਰੀਆਂ ਭੈਣਾਂ ਦੇ ਬਸ ਇਹ ਹੁੰਦੇ ਆ ਕਿ ਕਿੰਨੇ ਦਿਨਾਂ 'ਚ ਕੋਰੀਅਰ ਪਹੁੰਚੂਗਾ। ਕੋਰੀਅਰ ਦਾ ਜੀ ਤਿੰਨ ਤੋਂ ਚਾਰ ਦਿਨ, ਹੱਦ ਪੰਜ ਦਿਨ ਮੰਨ ਕੇ ਚੱਲਿਆ ਕਰੋ। ਚਾਰ ਤੋਂ ਪੰਜ ਦਿਨਾਂ ਦੇ ਵਿੱਚ ਵਿੱਚ ਹਰੇਕ ਕੋਰੀਅਰ, ਕਿਉਂਕਿ ਵਿੱਚ ਕਈ ਵਾਰ ਛੁੱਟੀ ਆ ਜਾਂਦੀ ਆ, ਕੋਈ ਡਿਲੇ ਹੋ ਜਾਂਦਾ, ਤਾਂ ਇੰਨੇ ਦਿਨਾਂ ਦੇ ਵਿੱਚ ਵਿੱਚ, ਵੈਸੇ ਤਿੰਨ ਦਿਨਾਂ 'ਚ ਹਰ ਕੋਰੀਅਰ ਹਰ ਭੈਣ ਦੇ ਘਰ ਤੱਕ ਪਹੁੰਚ ਹੀ ਰਿਹਾ ਵਾ, ਪਰ ਫਿਰ ਵੀ ਤੁਸੀਂ ਚਾਰ ਤੋਂ ਪੰਜ ਦਿਨ ਜ਼ਰੂਰ ਵੇਟ ਕਰਿਆ ਕਰੋ। ਆ ਲਓ, ਲਵੈਂਡਰ ਕਲਰ ਦੇ ਨਾਲ ਮੈਚਿੰਗ ਹੈ ਇਹਦੀ, ਬਹੁਤ ਸੋਹਣਾ ਪ੍ਰਿੰਟ ਆ। ਇਹਦੇ ਵਿੱਚ ਇੱਕ ਮੈਚਿੰਗ ਹੈਗੀ ਆ ਪੀਚ ਕਲਰ ਦੇ ਨਾਲ।
ਇਹਦੀ ਵੀ ਬਹੁਤ ਜ਼ਿਆਦਾ ਇਹ ਵਾਲੇ ਪ੍ਰਿੰਟ ਦੀ ਡਿਮਾਂਡ ਰਹੀ ਸੀ ਪਿਛਲੀ ਵੀਡੀਓ ਦੇ ਵਿੱਚ। ਇਹ ਰਿਪੀਟ ਫੇਰ ਆ ਚੁੱਕੀ ਹੈ ਆਪਣੇ ਕੋਲੇ। ਜਿਹੜੀਆਂ ਵੀ ਭੈਣਾਂ ਦੇ ਆਰਡਰ ਪੈਂਡਿੰਗ ਸੀ, ਫਟਾਫਟ ਹੁਣ ਆਰਡਰ ਕਰ ਸਕਦੇ ਹੋ ਤੇ ਆਪਣੇ ਸੂਟ ਮੰਗਵਾ ਸਕਦੇ ਹੋ। ਇਹ ਨਾ ਹੋਵੇ ਵੀ ਹੁਣ ਵੀ ਤੁਸੀਂ ਲੇਟ ਹੋ ਜਾਵੋ। ਲਓ ਜੀ, ਲਾਈਨਿੰਗ ਦੇ ਉੱਪਰ ਦੇਖੋ, ਲਾਈਨਾਂ ਬਣੀਆਂ ਹੋਈਆਂ ਸ਼ਰਟਸ ਦੇ, ਬਹੁਤ ਸੋਹਣੀ। ਬਿਲਕੁਲ ਐਂ ਲੱਗਦਾ ਜੇ ਬੰਦਾ ਹੱਥ ਨਾਲ ਫੀਲ ਨਾ ਕਰੇ ਨਾ ਵੀ ਇਹ ਕਾਟਨ ਆ, ਤਾਂ ਐਂ ਲੱਗੂ ਜਿਵੇਂ ਟੈਬੀ ਲਾਈਨਿੰਗ ਪਾਈ ਹੁੰਦੀ ਆ। ਬਹੁਤ ਸੋਹਣਾ ਫੈਬਰਿਕ ਆ, ਬਹੁਤ ਹੀ ਵਧੀਆ ਸੁਪੀਰੀਅਰ ਸਾਰਾ ਫੈਬਰਿਕ ਲੱਗਿਆ ਹੋਇਆ। ਇਹ ਗ੍ਰੇ ਕਲਰ ਦੇ ਨਾਲ ਇਹਦਾ ਕੰਟਰਾਸਟ ਆ, ਗ੍ਰੇ ਇਹਦੀ ਬਾਟਮ ਆ। ਆ ਲਓ ਜੀ, ਨੈਕਸਟ ਫੈਬਰਿਕ, ਨੈਕਸਟ ਕਲਰ ਦੇਖੋ, ਇਹਦੇ ਵਿੱਚ ਹੀ ਆ, ਸੇਮ ਕਲਰ ਦੇ ਵਿੱਚ ਸੇਮ ਫੈਬਰਿਕ ਆ। ਆ ਲਓ ਜੀ, ਬਹੁਤ ਸੋਹਣਾ, ਬਹੁਤ ਹੀ ਪਿਆਰਾ ਫੈਬਰਿਕ, ਬਹੁਤ ਹੀ ਸੋਹਣੇ ਸੋਹਣੇ ਕਲਰ, ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ। ਡਿਜ਼ਾਈਨ ਵੀਡੀਓ ਦਾ ਇੱਕ ਵੀ ਇਹੋ ਜਿਹਾ ਨਹੀਂ ਜਿਹੜਾ ਆਪਾਂ ਕਹਿ ਦਈਏ ਵੀ ਰਹਿਣ ਦਿੰਨੇ ਆ, ਛੱਡ ਦਿੰਨੇ ਆ। ਸਾਰੇ ਡਿਜ਼ਾਈਨ ਪੂਰੇ ਸੁਪਰ ਹਿੱਟ ਆ, ਜਿੰਨੇ ਮਰਜ਼ੀ ਡਿਜ਼ਾਈਨ ਇਹਦੇ ਵਿੱਚ ਦੇਖ ਲਓ, ਬਹੁਤ ਡਿਜ਼ਾਈਨ ਆਏ ਨੇ। ਸਾਰੇ ਦੇ ਸਾਰੇ ਮੈਂ ਤੁਹਾਨੂੰ ਵੀਡੀਓ 'ਚ ਸ਼ੋਅ ਕਰਨ ਲੱਗੀ ਆ, ਇਸ ਲਈ ਫਟਾਫਟ ਆਰਡਰ ਕਰ ਦਿਓ ਜਿਹੜੀਆਂ ਭੈਣਾਂ ਚਾਹੀਦੇ ਨੇ। ਢਾਈ ਢਾਈ ਮੀਟਰ ਇਹਨਾਂ ਦੀ ਕੱਟ ਰਹੂਗੀ ਪ੍ਰੋਪਰ ਤੇ ਸਾਰੇ ਬ੍ਰਾਂਡ ਦੇ ਆਰਟੀਕਲ ਨੇ। ਕੱਪੜਾ ਬਹੁਤ ਹੀ ਵਧੀਆ, ਬਹੁਤ ਹੀ ਸੁਪੀਰੀਅਰ ਸਾਰਾ ਫੈਬਰਿਕ ਲੱਗਿਆ ਹੋਇਆ। ਜਿਹੜਾ ਰੋਲ ਦੇ ਉੱਪਰ ਆਉਂਦਾ ਵਾ ਬ੍ਰਾਂਡ ਦੇ ਕੱਪੜੇ, ਉਹ ਵਾਲਾ ਇਹ ਫੈਬਰਿਕ ਆ। ਆ ਲਓ ਜੀ, ਦੇਖੋ ਪ੍ਰਿੰਟਿੰਗ ਆ, ਚੈੱਕ ਕਰੋ। ਇੱਕ ਇੱਕ ਪ੍ਰਿੰਟਿੰਗ ਨਾ ਐ ਬਸ ਹੈਗੀ ਆ ਵੀ ਖੁੱਲਣ ਸਾਰੀ ਸੇਲ ਹੋਣ ਵਾਲੀ ਆ। stock clear ਮਿਲਣਾ ਵਾ, ਜਾਣੀ ਕਿ ਇੰਨਾ ਜ਼ਿਆਦਾ ਇਹਨੇ ਵਿਕਣਾ ਵਾ ਬਹੁਤ, ਕਿਉਂਕਿ ਸਾਨੂੰ ਖੁਦ ਨੂੰ ਪਤਾ ਕਿ ਅਸੀਂ ਕੀ ਚੀਜ਼ ਵੇਚ ਰਹੇ ਹਾਂ। ਬਹੁਤ ਸੋਹਣੀ ਆ, ਤੁਹਾਡੇ ਹੱਥ 'ਚ ਆਊਗੀ। ਜਿਹੜੀਆਂ ਭੈਣਾਂ ਨੇ ਨਹੀਂ ਲਏ ਹਜੇ ਤੱਕ, ਤਾਂ ਤੁਸੀਂ ਜ਼ਰੂਰ ਦੁਬਾਰਾ ਰਿਪੀਟ ਇਹਦਾ ਆਰਡਰ ਪਾਓਗੇ ਕਿ ਜੇ ਹੈਗਾ ਦੀਦੀ ਕੋਈ ਵੀ ਪੀਸ ਤਾਂ ਸਾਨੂੰ ਦੇ ਦਿਓ। ਲਓ ਜੀ, ਇਹਦੇ ਸੇਮ ਡਿਜ਼ਾਈਨ ਦੇ ਵਿੱਚ ਅਗਲਾ ਕਲਰ ਇਹਦਾ ਗ੍ਰੇ ਦੇ ਨਾਲ ਕੰਟਰਾਸਟ ਆ। ਕੰਟਰਾਸਟ ਬਹੁਤ ਸੋਹਣੇ ਆ, ਸੁਪਰ ਹਿੱਟ ਕੰਟਰਾਸਟ ਨੇ ਸਾਰੇ। ਆ ਲਓ ਜੀ, ਇਹ ਗ੍ਰੇ ਦੇ ਨਾਲ ਆ, ਇੱਕ ਤੋਂ ਇੱਕ ਪ੍ਰਿੰਟ ਆ। ਆ ਲਓ ਜੀ, ਬਲੂ ਕਲਰ ਦੇ ਉੱਪਰ, ਬਲੂ ਕਲਰ ਦੀ ਨਾਲ ਸੇਮ ਆਊਗੀ ਬਾਟਮ।
ਜਿਹੜੀਆਂ ਭੈਣਾਂ ਦੁਪੱਟੇ ਨਾਲ ਲਗਵਾਉਣਾ ਚਾਹੁੰਦੀਆਂ ਨੇ ਤਾਂ ਦੁਪੱਟੇ ਵੀ ਨਾਲ ਰੈਡੀ ਕਰਵਾ ਸਕਦੇ ਹੋ। ਪਿਓਰ ਦਾ ਦੁਪੱਟਾ ਜਿੱਦਾਂ ਦਾ ਮਰਜ਼ੀ ਤੁਸੀਂ ਲਗਵਾ ਸਕਦੇ ਹੋ, ਜਿੰਨੀ ਕੁ ਰੇਂਜ ਵਾਲਾ ਮਰਜ਼ੀ ਇਹਨਾਂ ਨਾਲ ਲਗਵਾਉਣਾ, ਡਾਈ ਕਰਵਾਉਣਾ, ਇਕੱਲਾ ਵਾਈਟ ਲੈਣਾ, ਜਿਵੇਂ ਮਰਜ਼ੀ ਲੈ ਸਕਦੇ ਹੋ। ਆ ਲਓ ਜੀ, ਦੇਖੋ ਕਿੰਨਾ ਪਿਆਰਾ, ਕਿੰਨਾ ਸੋਹਣਾ ਪ੍ਰਿੰਟ ਆ। ਬਹੁਤ ਟ੍ਰੈਂਡਿੰਗ ਦੇ ਵਿੱਚ ਰਿਹਾ ਡਿਜ਼ਾਈਨ। ਜਿਹੜੀਆਂ ਭੈਣਾਂ ਕੋਲ ਹੋਊਗਾ ਉਹਨਾਂ ਨੂੰ ਪਤਾ ਹੋਊ ਕਿ ਕੀ ਰੇਟ ਇਹ ਵਿਕੇ ਨੇ ਸੂਟ। ਤੇ ਹੁਣ ਇਹਦਾ ਪ੍ਰਾਈਸ ਕੁਝ ਵੀ ਨਹੀਂ ਹੈਗਾ ਫੈਬਰਿਕ ਦੇ ਅਕੋਰਡਿੰਗ, ਜਿਹੜਾ ਫੈਬਰਿਕ ਇਹ ਹੈਗਾ। ਸਾਢੇ ਸੱਤ ਸੌ ਰੁਪਏ ਓਨਲੀ ਪ੍ਰਾਈਸ ਆ। ਬਹੁਤ ਸੋਹਣੀ ਕਲੈਕਸ਼ਨ ਆ, ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। ਡਿਜ਼ਾਈਨਿੰਗ ਬਹੁਤ ਸੁਪਰ ਹਿੱਟ ਆਈ ਆ। ਇੱਕ ਇੱਕ ਡਿਜ਼ਾਈਨ ਜਿਹੜਾ ਆਇਆ ਨਾ, ਬਹੁਤ ਹੀ ਸੁਪਰ ਹਿੱਟ। ਦੇਖੋ ਕਿੰਨਾ ਸੋਹਣਾ, ਕਿੰਨਾ ਪਿਆਰਾ ਕਲਰ ਆਇਆ, ਬਹੁਤ ਹੀ ਪਿਆਰਾ ਵਾ, ਬਹੁਤ ਸੋਹਣਾ ਵਾ, ਲਾਈਟ ਜਿਹਾ ਕਲਰ ਆ, ਨਾਲ ਸੇਮ ਹੀ ਬਾਟਮ ਆ। ਲਾਈਟ ਲਾਈਟ ਜਿਹਾ ਫਰੋਜ਼ੀ ਸ਼ੇਡ ਕਹਿ ਸਕਦੇ ਆ ਇਹਨੂੰ, ਲਾਈਟ ਜੀ, ਜਮਾਂ ਹੀ ਲਾਈਟ ਜਿਹਾ ਫਰੋਜ਼ੀ ਸ਼ੇਡ ਹੁੰਦਾ ਨਾ, ਉਦਾਂ ਦਾ ਇਹ ਕਲਰ ਆ, ਬਹੁਤ ਹੀ ਪਿਆਰਾ। ਡਿਜ਼ਾਈਨਿੰਗ ਦੇਖੋ ਸ਼ਰਟ ਦੀ ਕਿੰਨੀ ਸੋਹਣੀ ਆ। ਇਹਦੇ ਵਿੱਚ ਕਲਰ ਹੈਗੇ ਨੇ ਜੀ ਚਾਰ ਜਾਂ ਤਿੰਨ ਜਾਂ ਦੋ ਕਲਰ ਤਾਂ ਹੋਣਗੇ, ਦੋ ਕਲਰ ਹੈਗੇ ਨੇ ਆਪਣੇ ਕੋਲ ਇਹਦੇ ਵਿੱਚ। ਆ ਲਓ, ਪ੍ਰਾਈਸ ਹੈਗਾ ਜੀ ਸਾਢੇ ਸੱਤ ਸੌ, ਸਕਰੀਨ ਤੇ ਮੈਂਸ਼ਨ ਹੋਈ ਜਾ ਰਿਹਾ। ਜਿਹੜੀਆਂ ਭੈਣਾਂ ਦੋ ਸੂਟਾਂ ਦੇ ਆਰਡਰ ਦੇਣਗੀਆਂ, ਚੌਦਾਂ ਸੌ ਦੇ ਦੋ ਸੂਟ ਲੱਗਣਗੇ ਇਹ ਵਾਲੇ, ਇਸ ਲਈ ਫਟਾਫਟ ਆਰਡਰ ਕਰ ਲਓ। ਇਹ ਹੈਗਾ ਪੀਚ ਦੇ ਨਾਲ ਕੰਟਰਾਸਟ, ਲਾਈਟ ਜਿਹਾ ਪੀਚ ਸ਼ੇਡ ਆ, ਬਹੁਤ ਸੋਹਣਾ, ਬਹੁਤ ਹੀ ਵਧੀਆ। ਜਾਣੀ ਕਿ ਆਪਾਂ ਜੇ ਆਪਣੀ ਤੁਸੀਂ ਮੰਮੀ ਲਈ, ਦਾਦੀ ਲਈ, ਕਿਸੇ ਲਈ ਵੀ ਲੈਣਾ, ਬਹੁਤ ਸੋਹਣਾ ਸੁਪਰ ਹਿੱਟ ਡਿਜ਼ਾਈਨ ਆ। ਆ ਲਓ, ਦੇਖੋ ਕਿੰਨੀ ਪਿਆਰੀ, ਕਿੰਨੀ ਥ੍ਰੀ ਡੀ ਪ੍ਰਿੰਟਿੰਗ ਹੋਈ ਹੋਈ ਆ ਸੂਟ ਦੇ ਉੱਪਰ। ਥ੍ਰੀ ਡੀ ਪ੍ਰਿੰਟਿੰਗ ਆ, ਬਹੁਤ ਸੋਹਣੀ, ਬਹੁਤ ਹੀ ਪਿਆਰੀ ਪ੍ਰਿੰਟਿੰਗ ਆ। ਨਾਲ ਇਹਦੇ ਸੇਮ ਪਿੰਕ ਕਲਰ ਦੀ ਬਾਟਮ ਆ, ਪਿੰਕ ਦੇ ਨਾਲ ਹੈਗਾ ਇਹਦਾ ਕੰਟਰਾਸਟ, ਬਹੁਤ ਸੋਹਣਾ, ਬਹੁਤ ਹੀ ਪਿਆਰਾ, ਬਹੁਤ ਹੀ ਰੇਅਰ ਜੇ ਕਲਰ ਨੇ, ਜਿਵੇਂ ਟਾਈ ਡਾਈ ਹੋਇਆ ਹੁੰਦਾ ਨਾ, ਇਸ ਤਰ੍ਹਾਂ ਲੱਗਦਾ ਵਾ। ਥ੍ਰੀ ਡੀ ਪ੍ਰਿੰਟਿੰਗ ਹੋਈ ਹੋਈ ਆ ਸਾਰੇ ਸੂਟ ਦੇ ਉੱਪਰ। ਇਹਦੇ ਵਿੱਚ ਵੀ ਦੋ ਕਲਰ ਮਿਲ ਜਾਣਗੇ। ਆ ਲਓ ਜੀ, ਪਰਪਲ ਸ਼ੇਡ ਆ, ਨਾਲ ਇਹਦੇ ਲਵੈਂਡਰ ਪਰਪਲ ਸ਼ੇਡ ਦੇ ਨਾਲ ਆ ਇਹ, ਨਾਲ ਸੇਮ ਬਾਟਮ ਆ। ਬਹੁਤ ਸੋਹਣੇ ਦੋਨੇ ਦੇ ਦੋਨੇ ਕਲਰ ਪੂਰੇ ਬੈਸਟ ਨੇ, ਜਿਹੜਾ ਮਰਜ਼ੀ ਕਲਰ ਲੈ ਲਓ।
ਆ ਲਓ ਜੀ, ਰਾਣੀ ਮਜੈਂਟਾ ਸ਼ੇਡ ਦੇਖੋ ਕਿੰਨਾ ਸੋਹਣਾ, ਕਿੰਨਾ ਪਿਆਰਾ। ਨਾਲ ਇਹਦੇ ਸੇਮ ਬਾਟਮ ਆਊਗੀ। ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਸੂਟ ਆ। ਆ ਲਓ ਜੀ, ਨੈਕਸਟ ਪ੍ਰਿੰਟਿੰਗ ਦੇਖੋ, ਬਹੁਤ ਪਿਆਰੀ ਡਿਜ਼ਾਈਨਿੰਗ ਆ, ਡਿਜ਼ਾਈਨਿੰਗ ਸੁਪਰ ਹਿੱਟ ਆ। ਜੇ ਗਰਲਿਸ਼ ਕਲੈਕਸ਼ਨ ਆ ਜਾਂ ਜਿਹੜੀਆਂ ਭੈਣਾਂ ਮੀਡੀਅਮ ਦੀਆਂ ਇਹ 'ਚ ਬਹੁਤ ਸੋਹਣੇ ਲੱਗਣਗੇ ਇਹ ਵਾਲੇ ਪ੍ਰਿੰਟ ਪਾਏ। ਬਹੁਤ ਹੀ ਸੁਪਰ ਹਿੱਟ ਕਲੈਕਸ਼ਨ ਆ। ਜਿਹੜਾ ਮਰਜ਼ੀ ਸੂਟ ਲੈ ਸਕਦੇ ਹੋ ਇਹਨਾਂ ਦੇ ਨਾਲ, ਸੌਰੀ, ਜਿਹੜਾ ਮਰਜ਼ੀ ਸੂਟ ਲੈ ਸਕਦੇ ਹੋ ਇਹਨਾਂ ਦੇ ਵਿੱਚੋਂ। ਯਾਨੀ ਕਿ ਪ੍ਰਿੰਟਿੰਗ ਇੰਨੀ ਸੁਪਰ ਹਿੱਟ ਆ ਕਿ ਦਿਲ ਖੁਸ਼ ਹੋ ਰਿਹਾ ਵਾ ਇਹਨਾਂ ਨੂੰ ਖੋਲ ਖੋਲ ਕੇ। ਬਹੁਤ ਸੋਹਣੀ ਸੁਪਰ ਹਿੱਟ ਸਾਰੀ ਪ੍ਰਿੰਟਿੰਗ ਆਈ ਆ। ਆ ਲਓ, ਪੈਰਟ ਕਲਰ ਬਹੁਤ ਹੀ ਸੋਹਣਾ, ਬਹੁਤ ਹੀ ਰੇਅਰ ਆਉਂਦਾ ਇਹ ਕਲਰ, ਆਮ ਕਾਟਨ ਦੇ ਵਿੱਚ ਬਹੁਤ ਹੀ ਘੱਟ ਮਿਲੂਗਾ। ਬਹੁਤ ਸੋਹਣਾ, ਬਹੁਤ ਪਿਆਰਾ, ਨਾਲ ਸੇਮ ਮੈਚਿੰਗ ਦੁਪੱਟਾ ਹੋ ਕੇ ਇੰਨਾ ਸੋਹਣੀ ਗ੍ਰੇਸ ਹੋਣੀ ਆ ਸੂਟ ਦੀ। ਅੱਗੇ ਅੱਗੇ ਜਿਹੜੇ ਕਲਰ ਚੱਲਣੇ ਆ, ਉਹ ਬ੍ਰਾਈਟ ਹੀ ਚੱਲਣੇ ਆ। ਬਹੁਤ ਸੋਹਣੀ ਲੁੱਕ ਦਾ ਸੂਟ ਆ ਇਹ। ਆਲ ਓਵਰ ਆ, ਆਲ ਓਵਰ ਪੰਜ ਮੀਟਰ ਦੀ ਕੱਟ ਮਿਲੂਗੀ ਇਹਦੇ ਵਿੱਚ। ਆ ਲਓ ਜੀ, ਦੇਖੋ ਕਿੰਨਾ ਸੋਹਣਾ ਨਿੱਕੀ ਨਿੱਕੀ ਬੂਟੀ ਦਾ ਵਾ ਸਾਰਾ। ਬਹੁਤ ਹੀ ਸੋਹਣਾ, ਬਹੁਤ ਪਿਆਰਾ ਕਲਰ ਆ। ਆ ਲਓ ਜੀ, ਦੇਖੋ ਕਿੰਨਾ ਸੋਹਣਾ ਇਹ ਵੀ ਕਲਰ, ਬਹੁਤ ਸੋਹਣਾ ਕਲਰ ਆ, ਬਹੁਤ ਹੀ ਪਿਆਰਾ। ਇਹ ਨਿੱਕੀ ਬੂਟੀ ਦੇ ਆ, ਜਿਵੇਂ ਓਲਡ ਏਜ ਆਪਣੇ ਘਰੇ ਦਾਦੀ ਆ, ਨਾਨੀ ਆ, ਕਿਸੇ ਲਈ ਵੀ ਤੁਸੀਂ ਲੈਣਾ, ਇੰਨਾ ਸੁਪੀਰੀਅਰ ਫੈਬਰਿਕ ਆ ਨਾ, ਬਹੁਤ ਹੀ ਵਧੀਆ, ਜਾਣੀ ਕਿ ਦਿਲ ਖੁਸ਼ ਹੋ ਜਾਊਗਾ। ਇਹ ਰੇਂਜ ਦੇ ਵਿੱਚ ਇਹ ਵਾਲੇ ਸੂਟ ਕਦੇ ਵੀ ਨਹੀਂ ਮਿਲਣੇ ਜੀ। ਇਸ ਲਈ ਇਹ ਦੋ ਚਾਰ ਪੀਸ ਲਾਈਟ ਸ਼ੇਡ ਦੇ ਵਿੱਚ ਆ, ਜਿਹੜੀਆਂ ਭੈਣਾਂ ਨੂੰ ਚਾਹੀਦੇ ਹੋਏ ਲੈ ਸਕਦੇ ਹੋ, ਮੰਗਵਾ ਸਕਦੇ ਹੋ। ਬਹੁਤ ਸੋਹਣੇ ਕਲਰ ਚਾਰਟਾਂ ਦੇ ਉੱਪਰ ਨੇ ਤੇ ਬਹੁਤ ਸੋਹਣੀ ਬਿਲਕੁਲ ਹੀ ਨਿੱਕੀ ਬੂਟੀ ਆ, ਬਿਲਕੁਲ ਹੀ ਬਰੀਕ ਪ੍ਰਿੰਟ ਆ, ਬਹੁਤ ਹੀ ਵਧੀਆ, ਬਹੁਤ ਸੋਹਣਾ ਪ੍ਰਿੰਟ ਆ। ਆ ਲਓ ਜੀ, ਬਹੁਤ ਸੋਹਣੀ ਇਹ ਵੀ ਪ੍ਰਿੰਟਿੰਗ ਬਹੁਤ ਸੋਹਣੀ ਆ, ਬਹੁਤ ਹੀ ਪਿਆਰੀ ਆ। ਇਹ ਗ੍ਰੇ ਕਲਰ ਦੇ ਉੱਪਰ ਆ, ਨਿੱਕੀ ਨਿੱਕੀ ਬੂਟੀ ਦੇ ਪ੍ਰਿੰਟ ਨੇ, ਜਾਣੀ ਕਿ ਕੈਮਰੇ ਨਾਲੋਂ ਤੁਹਾਡੇ ਹੱਥ 'ਚ ਆਏ ਕਲਰ ਬਹੁਤ ਖਿਲਣੇ ਨੇ। ਕੈਮਰਾ ਬਹੁਤ ਲਾਈਟ ਕਲਰਾਂ ਨੂੰ ਬਹੁਤ ਹੀ ਜ਼ਿਆਦਾ ਲਾਈਟ ਕਰ ਰਿਹਾ ਵਾ, ਪਰ ਬਹੁਤ ਹੀ ਪਿਆਰੇ ਕਲਰ ਨੇ ਇਹ।
ਆ ਲਓ ਜੀ, ਨੈਕਸਟ ਪ੍ਰਿੰਟਿੰਗ ਚੈੱਕ ਕਰ ਲਓ, ਪੂਰੀ ਵਧੀਆ ਸੁਪਰ ਹਿੱਟ ਆ। ਦੇਖੋ ਡਿਜ਼ਾਈਨਿੰਗ ਦੇਖੋ ਕਿੰਨੀ ਸੋਹਣੀ ਆ, ਆਲ ਓਵਰ ਪੰਜ ਮੀਟਰ। ਜਿਹੜੀਆਂ ਭੈਣਾਂ ਆਲ ਓਵਰ ਲੈਣਾ ਚਾਹੁੰਦੀਆਂ ਨੇ, ਉਹਨਾਂ ਲਈ ਬਹੁਤ ਸੋਹਣੀ ਚੋਇਸ ਆ। ਆਲ ਓਵਰ ਵੀ ਤੁਸੀਂ ਇਹਦੇ ਵਿੱਚ ਲੈ ਸਕਦੇ ਹੋ। ਆਲ ਓਵਰ ਪੰਜ ਮੀਟਰ ਦੀ ਕੱਟ ਆ ਇਹ। ਆ ਲਓ ਜੀ, ਇੰਨਾ ਪਿਆਰਾ, ਇੰਨਾ ਸੋਹਣਾ ਡਿਜ਼ਾਈਨ ਆ, ਫੁੱਲ ਫਲਾਵਰਾਂ ਤੋਂ ਹਟ ਕੇ ਬਹੁਤ ਸੋਹਣੀ ਪ੍ਰਿੰਟਿੰਗ ਆ, ਸਾਰੀ ਡਿਜੀਟਲ ਹੋਈ ਹੋਈ ਆ, ਬਹੁਤ ਹੀ ਪਿਆਰਾ ਡਿਜ਼ਾਈਨ ਆ। ਲਓ ਜੀ, ਅੱਜ ਦੀ ਵੀਡੀਓ ਦਾ ਲਾਸਟ ਸੂਟ ਆ ਲਓ ਜੀ। ਬਹੁਤ ਪ੍ਰਿੰਟਿੰਗਾਂ ਨੇ ਅੱਜ, ਬਹੁਤ ਲੰਬੀ ਕਾਫੀ ਵੀਡੀਓ ਚਲੀ ਗਈ ਹੋਣੀ ਆ, ਤੇ ਫਿਰ ਵੀ ਮੈਂ ਬਹੁਤ ਫਾਸਟ ਫਾਸਟ ਦਿਖਾਏ ਨੇ, ਜਾਣੀ ਕਿ ਜੇ ਥੋੜੀ ਜਿਹੀ ਵੀ ਸਪੀਡ ਸਲੋ ਹੁੰਦੀ ਤਾਂ ਆਪਾਂ ਨੂੰ ਅੱਧੇ ਘੰਟੇ ਵਾਂਗੂ ਖਿੱਚ ਲੈਣਾ ਸੀ ਵੀਡੀਓ ਦੇ ਟਾਈਮਿੰਗ ਨੂੰ ਇਹਨਾਂ ਸੂਟਾਂ ਨੇ। ਪਰ ਤੁਸੀਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ, ਫਟਾਫਟ ਤੁਸੀਂ ਸਕਰੀਨਸ਼ਾਟ ਲੈ ਲਓ ਤੇ WhatsApp ਕਰ ਦਿਓ ਜੀ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ ਕਲੈਕਸ਼ਨ। ਸਾਰੀ ਸੁਪਰ ਹਿੱਟ ਆਈ ਆ। ਡਿਜ਼ਾਈਨ ਤੁਸੀਂ ਚੈੱਕ ਹੀ ਕਰ ਲਏ ਹੋਣੇ ਆ ਕਿ ਕਿੰਨੇ ਸੋਹਣੇ ਸੋਹਣੇ ਆਏ ਨੇ। ਬਸ ਵੀਡੀਓ ਅਪਲੋਡ ਹੋਣ ਸਾਰੇ ਅਪਲੋਡ ਹੋਣ ਤੋਂ ਮੈਨੂੰ ਲੱਗਦਾ ਇੱਕ ਘੰਟਾ ਪਹਿਲਾਂ ਹੀ ਸਟਾਕ ਆਇਆ ਤੇ ਵੀਡੀਓ ਬਣ ਰਹੀ ਆ ਜੀ, ਤੇ ਇਸ ਲਈ ਫਟਾਫਟ ਸਕਰੀਨਸ਼ਾਟ ਕਰ ਦਿਓ। ਤੇ ਬਹੁਤ ਬਹੁਤ thank you ਜਿਹੜੀਆਂ ਭੈਣਾਂ ਇੰਨਾ ਪਿਆਰ ਦਿੰਦੀਆਂ ਨੇ। ਇੱਕ ਦਿਨ ਵੀ ਵੀਡੀਓ ਨਾ ਆਵੇ, ਹੁਣ ਮੈਨੂੰ ਟੈਨਸ਼ਨ ਹੋ ਜਾਂਦੀ ਹੈ ਕਿ ਭੈਣਾਂ ਦੇ ਮੈਸੇਜ ਆਉਣ ਲੱਗ ਜਾਣੇ ਨੇ ਕਿ ਹਾਂਜੀ ਤੁਸੀਂ ਵੀਡੀਓ ਨਹੀਂ ਪਾਈ, ਕੀ ਹੋ ਗਿਆ ਜੀ। ਤਾਂ ਕੱਲ ਵੀ ਭੈਣਾਂ ਦੇ ਕਮੈਂਟ ਆਏ ਹੋਏ ਸੀ ਕਿ ਤੁਸੀਂ ਵੀਡੀਓ ਨਹੀਂ ਪਾਈ ਹੈਗੀ। ਤੇ ਇੰਨਾ ਪਿਆਰ ਦੇਣ ਲਈ ਬਹੁਤ ਬਹੁਤ thank you ਆ ਭੈਣੋ ਤੁਹਾਡਾ, ਬਹੁਤ ਹੀ ਜ਼ਿਆਦਾ thank you ਆ ਜੀ, ਤੁਸੀਂ ਇੰਨਾ ਜ਼ਿਆਦਾ ਪਿਆਰ ਦੇ ਰਹੇ ਹੋ। ਤੇ ਲਓ ਜੀ, ਕਲੈਕਸ਼ਨ ਤੁਹਾਨੂੰ ਦਿਖਾ ਦਿੱਤੀ ਆ। ਫਟਾਫਟ ਹੁਣ ਤੁਸੀਂ ਤੁਹਾਡਾ ਕੰਮ ਆ ਜੀ ਆਰਡਰ ਕਰਨਾ, ਤੁਸੀਂ ਸਟਾਰਟ ਹੋ ਜਾਓ ਤੇ ਫਟਾਫਟ ਆਰਡਰ ਕਰ ਦਿਓ। ਦੋ ਚਾਰ ਸੂਟਾਂ ਦੀ ਚੁਆਇਸ ਜ਼ਰੂਰ ਰੱਖਿਓ, ਕਿਉਂਕਿ ਵੀਡੀਓ ਅਪਲੋਡ ਹੋਣ ਸਾਰ ਹੀ ਸਿਲੈਕਟਡ ਡਿਜ਼ਾਈਨ ਸਿਲੈਕਟ ਹੋਣ ਲੱਗ ਜਾਣੇ ਨੇ, ਇਸ ਲਈ ਤਾਂ ਕਿ ਤੁਹਾਨੂੰ ਵੀ ਸੂਟ ਮਿਲ ਸਕਣ। ਇਸ ਲਈ ਮੈਂ ਹਮੇਸ਼ਾ ਕਹਿੰਦੀ ਹੁੰਦੀ ਜਦੋਂ ਪ੍ਰਿੰਟਿੰਗ ਆਉਂਦੀ ਹੈ ਤੇ ਇਹ ਰੇਂਜ ਆਉਂਦੀ ਹੈ, ਉਹ 'ਚ ਦੋ ਚਾਰ ਸੂਟਾਂ ਦੀ ਚੁਆਇਸ ਜ਼ਰੂਰ ਰੱਖ ਲਿਆ ਕਰੋ, ਤਾਂ ਕਿ ਇੱਕ ਪ੍ਰਿੰਟ ਨਾ ਹੋਵੇ ਤਾਂ ਸੈਕੰਡ ਅਸੀਂ ਫਟਾਫਟ ਤੁਹਾਡਾ ਬੁੱਕ ਕਰ ਸਕੀਏ। ਚਲੋ ਜੀ, ਮਿਲਦੇ ਹਾਂ ਨਵੀਂ ਕਲੈਕਸ਼ਨ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।